ਕਿਸੇ ਦੇ ਮੰਨ ਲਓ ਘਰੇ ਗਏ, ਉਹਨਾਂ ਦੇ ਪਸ਼ੂ ਡੰਗਰ ਵਾਧੂ ਸੀ, ਅਸੀਂ ਉਹਨਾਂ ਨੂੰ ਲੈ ਕੇ ਗਏ, ਮੰਨ ਲਓ ਦਵਾਈ ਲੈ ਕੇ ਗਏ, ਉਹਨਾਂ ਨੂੰ ਪੁੱਛਿਆ, ਉਹ ਮਾਤਾ ਜੀ ਵਰਗੇ ਕਹਿੰਦੇ ਵੀ ਅਸੀਂ ਦੁੱਧ ਪਿਆਵਾਂਗੇ ਤੁਹਾਨੂੰ ਕਾੜਨੀ ਵਾਲਾ। ਨਾਲ ਸਾਡੇ ਫੌਜੀ ਸੀ, ਮੈਡਮ ਸੀ ਸਾਡੇ, ਜੱਜ ਸਾਹਿਬਾਨ ਇੱਥੋਂ ਫਿਰੋਜ਼ਪੁਰ ਤੋਂ, ਤੇ ਸਾਨੂੰ ਉਹਨਾਂ ਨੇ ਬਾਈ ਜੀ ਦੁੱਧ ਪਿਆਇਆ। ਬੜੇ ਮੰਨ ਲਓ ਬਹੁਤ ਚੰਗੇ ਆ ਜਿਹੜੇ ਅੰਦਰ ਮੰਨ ਲਓ ਡੇਰੇ ਲਾਈ ਬੈਠੇ ਆ, ਘਰ ਆ, ਬਹੁਤ ਚੰਗੇ, ਬਹੁਤ ਹੀ ਚੰਗੇ, ਵੀ ਫਾਲਤੂ ਚੀਜ਼ ਲੈਂਦੇ ਨਹੀਂ। ਜਿੰਨੇ ਉਹਨਾਂ ਕੋਲੇ ਚੀਜ਼ ਹੈਗੀ ਆ, ਕਹਿੰਦੇ ਆ ਵੀ ਸਾਡੇ ਕੋਲੇ ਚੀਜ਼ ਹੈਗੀ ਆ, ਵੀ ਨਹੀਂ ਤਾਂ ਜਿਵੇਂ ਬਾਹਰ ਕਹਿੰਦੇ ਸਾਨੂੰ ਆਹ ਦੇ ਦਿਓ, ਆਹ ਦੇ ਦਿਓ, ਉਹ ਕੰਮ ਨਹੀਂ।
ਬਹੁਤ ਮੰਦੇ ਹਾਲ ਆ ਇਹਨਾਂ ਦੇ। ਅਸੀਂ ਤਾਂ ਹੁਣ ਅੰਦਰ ਜਾ ਕੇ ਆਏ ਆ, ਕੱਲੇ ਕੱਲੇ ਘਰ ਦੇ ਵਿੱਚ ਇੱਕ ਇੱਕ ਦੋ ਦੋ ਜੀ ਰਹਿ ਗਏ ਜਾਂ ਉਹਨਾਂ ਦੇ ਪਸ਼ੂ ਡੰਗਰ ਕਈਆਂ ਦੇ ਹੈਗੇ ਜਿਨ੍ਹਾਂ ਤੋਂ ਨਹੀਂ ਨਿਕਲਿਆ ਗਿਆ। ਸਾਰੇ ਜਿਹੜੇ ਅੰਦਰ ਬੈਠੇ ਆ, ਉਹਨਾਂ ਕੋਲ ਤਾਂ ਰਾਸ਼ਨ ਆਪੋ ਆਪਣਾ ਹੈਗਾ ਸਾਰਿਆਂ ਕੋਲ ਲਗਭਗ। ਰਾਸ਼ਨ ਪਾਣੀ ਇੱਥੇ ਜ਼ਿਆਦਾ ਲਿਆਉਣ ਦੀ ਲੋੜ ਨਹੀਂ, ਕਿਉਂਕਿ ਜ਼ਿਆਦਾ ਆਪਾਂ ਨੂੰ ਜਿਹੜੀਆਂ ਚੀਜ਼ਾਂ ਦੀ ਲੋੜ ਆ, ਜਿਵੇਂ ਮੱਛਰਦਾਨੀਆਂ ਹੋ ਗਈਆਂ, ਮੱਛਰ ਵਾਲੀਆਂ ਟਿਊਬਾਂ ਹੋ ਗਈਆਂ, ਕੋਇਲ ਹੋ ਗਏ, ਗੋਲੀਆਂ ਦਵਾਈਆਂ ਹੋ ਗਈਆਂ, ਖਾਰਸ਼ ਵਾਲੀਆਂ ਕਰੀਮਾਂ ਟਿਊਬਾਂ ਹੋ ਗਈਆਂ, ਸੈਨਟਰੀ ਪੈਡ ਹੋ ਗਏ, ਬੱਚਿਆਂ ਦੇ ਪੈਂਪਰਸ ਹੋ ਗਏ, ਇਹ ਚੀਜ਼ਾਂ ਦੀ ਜ਼ਿਆਦਾ ਲੋੜ ਹੈ। ਜਿਵੇਂ ਆਪਾਂ ਬਾਹਰ ਲਾ ਕੇ ਮੁੜ ਜਾਂਦੇ ਆ, ਉਹ ਚੀਜ਼ ਨਾਲੋਂ 10 ਦਿਨ ਲੇਟ ਆ ਜਾਓ ਤੁਸੀਂ, ਪਰ ਆਓ ਜ਼ਰੂਰ ਇੱਥੇ।
ਖਰਾਬ ਨਾ ਹੋਵੇ ਨਾ,
ਖਰਾਬ ਨਾ ਹੋਵੇ। ਇੱਕ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਨੇ, ਜੇ ਆਪੋ ਆਪਣੇ ਪਿੰਡ ਉਹਨਾਂ ਨੇ ਪੈਸੇ ਇਕੱਠੇ ਕੀਤੇ ਆ ਤੇ ਇੱਕ ਬੇਨਤੀ ਜ਼ਰੂਰ ਪ੍ਰਵਾਨ ਕਰਨ, ਉਹ ਆਪੋ ਆਪਣੇ ਪੈਸੇ ਸਾਂਭ ਕੇ ਰੱਖ ਲੈਣ, ਕਿਉਂਕਿ ਹੁਣ ਤਾਂ ਇਹਨਾਂ ਕੋਲੇ ਸਹਿਯੋਗ ਬਹੁਤ ਆ ਰਿਹਾ ਸਾਰੇ ਪਾਸੋਂ। ਜਿਵੇਂ ਜਿਵੇਂ ਦਿਨ ਪੈਂਦੇ ਗਏ, ਇਹਨਾਂ ਕੋਲੇ ਸੇਵਾਦਾਰਾਂ ਦੀ ਸੇਵਾ ਘਟਦੀ ਜਾਊਗੀ। ਇਹਨਾਂ ਨੂੰ ਲੋੜ ਹੈ ਜੀ ਆਪਣੀ 4-5 ਮਹੀਨੇ ਆ। ਸਾਰੇ ਪਿੰਡਾਂ ਨੂੰ ਇਹੀ ਬੇਨਤੀ ਆ ਵੀ ਆਪੋ ਆਪਣੇ ਪੈਸੇ ਸਾਂਭ ਕੇ ਰੱਖੋ, ਉਹਨਾਂ ਨਾਲ ਆਪਾਂ ਇਹਨਾਂ ਦੀ ਕਣਕ ਦੀ ਬਿਜਾਈ ਕਰਾਂਗੇ। ਆਪੋ ਆਪਣਾ ਡੀਜ਼ਲ ਲਿਆਓ, ਰੇਹ ਲਿਆਓ, ਰੇਹ ਲਿਆਓ, ਜੋ ਵੀ ਤੁਸੀਂ ਕਰ ਸਕਦੇ ਹੋ। ਅਜੇ ਇਹਨਾਂ ਨੂੰ ਲੰਮਾ ਸਮਾਂ ਲੋੜ ਆ, ਇਹ ਨਾ ਹੋਵੇ ਆਪਾਂ ਹੁਣੇ ਆ ਕੇ ਸਾਰੇ ਬੰਦ ਕਰ ਜੀਏ, ਜਦੋਂ ਇਹਨਾਂ ਨੂੰ ਲੋੜ ਆ ਉਦੋਂ ਕੋਈ ਇੱਥੇ ਆਵੇ ਨਾ।
ਬਿਲਕੁਲ।
ਹਾਂਜੀ।
ਬਾਈ, ਦਵਾਈਆਂ ਲੈ ਕੇ ਆਏ ਹੋ ਫਿਰ ਤੁਸੀਂ ਇੱਥੇ ਪਿੰਡ?
ਹਾਂਜੀ ਹਾਂਜੀ ਬਾਈ ਜੀ, ਆਪਣਾ ਪਿੰਡ ਹੁਸਨਰ, ਠੀਕ ਹੈ, ਗਿੱਦੜਬਾਹਾ ਨਾਲ ਸ਼ਹਿਰ ਲੱਗਦਾ, ਉੱਥੋਂ ਬਾਈ ਜੀ ਅਸੀਂ ਆਏ ਆ ਤੇ ਦਵਾਈਆਂ ਲੈ ਕੇ ਆਏ ਆ, ਜੋ ਕੋਈ ਮੰਨ ਲਾ ਬੱਚਿਆਂ ਵਾਸਤੇ ਬਿਸਕੁਟ, ਹੋਰ ਚੀਜ਼ਾਂ ਜਿਹੜਾ ਵੀ ਮੰਨ ਲਾ ਆਪਾਂ ਨੂੰ ਮੰਨ ਲਾ ਲੱਗਦਾ, ਜਿਹੜੇ ਘਰੇ ਆਪਾਂ ਨੂੰ ਘਰੇਲੂ ਚੀਜ਼ ਚਾਹੀਦੀ ਹੈ, ਮੱਛਰਦਾਨੀ, ਸਾਰਾ ਕੁਝ। ਬਾਕੀ ਇਹ ਅਪੀਲ ਕਰਦੇ ਆ ਬਾਈ ਜੀ ਹੱਥ ਜੋੜ ਕੇ ਵੀ ਜਿਹੜੇ ਸੜਕਾਂ ਤੇ ਖੜੇ ਆ, ਵੀ ਜਿਹੜੇ ਕਹਿੰਦੇ ਅਸੀਂ ਬਾਈ ਜੀ ਉੱਥੋਂ ਆਏ ਆ, ਸਾਨੂੰ ਆਹ ਦਿਓ, ਉਹਨਾਂ ਨੂੰ ਨਾ ਚੀਜ਼ਾਂ ਦਿਓ ਬਾਈ ਜੀ। ਰਾਸ਼ਨ ਦਾ ਇੱਥੇ ਬਹੁਤ ਆ ਗਿਆ, ਲੰਗਰ ਵੀ ਲੱਗਿਆ। ਜਿਹੜੇ ਘਰਾਂ ਦੇ ਵਿੱਚ ਮੰਨ ਲਓ ਅੰਦਰ ਘਰ ਬੈਠੇ ਆ, ਅਗਲਾ ਉਹ ਕਹਿੰਦੇ ਸੀ ਇੱਥੇ ਬਾਹਰ ਆ ਗਏ, ਪਰ ਬਾਹਰ ਨਹੀਂ ਆਏ। ਘਰਾਂ 'ਚ ਦੋ ਦੋ ਤਿੰਨ ਤਿੰਨ ਜਾਣੇ ਬੈਠੇ ਆ, ਘਰ ਦੇ ਮੈਂਬਰ ਦੋ ਦੋ ਤਿੰਨ ਤਿੰਨ ਜਾਣੇ ਬੈਠੇ ਆ, ਉਹਨਾਂ ਤੱਕ ਚੀਜ਼ ਪਹੁੰਚਾਓ ਕੋਈ ਵੀ। ਹਾਂ।
ਮਿਲ ਕੇ ਆਏ ਹੋ ਹਨਾ, ਕਿਸ ਤਰੀਕੇ ਦੇ ਹਾਲਾਤ ਹੈਗੇ ਨੇ ਬਾਈ?
ਹਾਲਾਤ ਬਹੁਤ ਮਾੜੇ ਆ ਜੀ, ਬਹੁਤ ਮਾੜੇ ਆ। ਪ੍ਰਮਾਤਮਾ ਇਦਾਂ ਕਿਸੇ ਨਾਲ ਕਰੇ ਨਾ ਜੀ, ਬਹੁਤ ਮਾੜੇ ਆ ਜੀ। ਬਾਕੀ ਇਹ ਸਰਪੰਚ ਸਾਹਿਬ ਨੇ ਇੱਥੋਂ ਦੇ, ਠੀਕ ਹੈ, ਇਹ ਸਾਡੇ ਨਾਲ ਸੀ, ਸਾਨੂੰ ਤਾਂ ਪਤਾ ਹੀ ਨਹੀਂ ਲੱਗਣਾ ਸੀ ਘਰਾਂ ਦਾ। ਅਸੀਂ ਬੋਟ ਦੁਆਰਾ ਉੱਥੇ ਸਾਰੀ ਦਵਾਈ ਉਹਨਾਂ ਕੋਲੇ ਪਹੁੰਚਾਈ।
ਇੱਕ ਅਸੀਂ ਤੁਹਾਡੀ ਨਾ ਵੀਡੀਓ ਵੀ ਦੇਖ ਰਹੇ ਸੀ ਵੀ ਦੁੱਧ ਪਿਆਈ ਜਾਂਦੇ ਬਾਈ ਹਨਾ?
ਹਾਂਜੀ ਹਾਂਜੀ ਹਾਂਜੀ, ਉਹ ਦੁੱਧ ਬਾਈ ਜੀ ਅਸੀਂ ਕਿਸੇ ਦੇ ਮੰਨ ਲਓ ਘਰੇ ਗਏ, ਉਹਨਾਂ ਦੇ ਪਸ਼ੂ ਡੰਗਰ ਵਾਧੂ ਸੀ, ਅਸੀਂ ਉਹਨਾਂ ਨੂੰ ਲੈ ਕੇ ਗਏ, ਮਤਲਬ ਦਵਾਈ ਲੈ ਕੇ ਗਏ, ਉਹਨਾਂ ਨੂੰ ਪੁੱਛਿਆ, ਉਹ ਮਾਤਾ ਜੀ ਵਰਗੇ ਕਹਿੰਦੇ ਵੀ ਅਸੀਂ ਦੁੱਧ ਪਿਆਵਾਂਗੇ ਤੁਹਾਨੂੰ ਕਾੜਨੀ ਵਾਲਾ ਨਾਲ ਸਾਡੇ ਫੌਜੀ ਸੀ, ਮੈਡਮ ਸੀ ਸਾਡੇ, ਜੱਜ ਸਾਹਿਬਾਨ ਇੱਥੋਂ ਫਿਰੋਜ਼ਪੁਰ ਤੋਂ, ਤੇ ਸਾਨੂੰ ਉਹਨਾਂ ਨੇ ਬਾਈ ਜੀ ਦੁੱਧ ਪਿਆਇਆ। ਬੜੇ ਮੰਨ ਲਓ ਬਹੁਤ ਚੰਗੇ ਆ ਜਿਹੜੇ ਅੰਦਰ ਮੰਨ ਲਓ ਡੇਰੇ ਲਾਈ ਬੈਠੇ ਆ, ਘਰ ਆ, ਬਹੁਤ ਚੰਗੇ, ਬਹੁਤ ਹੀ ਚੰਗੇ, ਵੀ ਫਾਲਤੂ ਚੀਜ਼ ਲੈਂਦੇ ਨਹੀਂ। ਜਿੰਨੇ ਉਹਨਾਂ ਕੋਲੇ ਚੀਜ਼ ਹੈਗੀ ਆ, ਕਹਿੰਦੇ ਆ ਵੀ ਸਾਡੇ ਕੋਲੇ ਚੀਜ਼ ਹੈਗੀ ਆ, ਵੀ ਨਹੀਂ ਤਾਂ ਜਿਵੇਂ ਬਾਹਰ ਕਹਿੰਦੇ ਸਾਨੂੰ ਆਹ ਦੇ ਦਿਓ, ਆਹ ਦੇ ਦਿਓ, ਉਹ ਕੰਮ ਨਹੀਂ। ਬਹੁਤ ਚੰਗੇ ਪਰਿਵਾਰ ਬੈਠੇ ਨੇ ਢਾਣੀਆਂ 'ਚ, ਜਿਹੜੇ ਵੀ ਮੰਨ ਲਾ ਆਪਣੇ ਡੇਰੇ ਲਾਈ ਬੈਠੇ ਆ, ਬਹੁਤ ਚੰਗੇ ਪਰਿਵਾਰ ਬੈਠੇ ਨੇ। ਬਾਕੀ ਆ ਸਰਪੰਚ।
ਵਧੀਆ ਚੜ੍ਹਦੀ ਕਲਾ ਵਾਲਾ ਸੁਨੇਹਾ ਹਨਾ।
ਹਾਂਜੀ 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 ਹਾਂਜੀ। ਬਾਕੀ ਤੁਸੀਂ ਜੇ ਕੋਈ ਆਪਾਂ ਵੀਰ ਭਰਾ ਨੇ ਮੰਨ ਲਓ ਕੋਈ ਵੀ ਪੈਸਾ ਇਕੱਠਾ ਕਰਿਆ, ਇਕੱਠਾ ਕਰ ਲਓ, ਜਦੋਂ ਇਹਨਾਂ ਨੂੰ ਲੋੜ ਹੋਈ ਇੱਥੇ, ਠੀਕ ਹੈ, ਸੰਪਰਕ ਚ ਆਪਾਂ ਸਾਰੇ ਆਪ ਸਮੇਂ ਭਰਾ ਰਵਾਂਗੇ। ਤੁਸੀਂ ਨੰਬਰ ਸਰਪੰਚ ਸਾਹਿਬ ਦਾ ਪਾ ਦਿਓ, ਹੋਰ ਮੰਨ ਲਓ ਜਿਹੜੇ ਵੀ ਕੋਈ ਪਿੰਡਾਂ ਦੇ ਮੰਨ ਲਾ ਮੋਹਤਬਰ ਬੰਦੇ ਆ, ਉਹਨਾਂ ਦੇ ਨੰਬਰ ਪਾ ਦਿਓ, ਠੀਕ ਹੈ। ਉਹਨਾਂ ਨੂੰ ਆਪਾਂ ਮੰਨ ਲਾ ਕਣਕ ਚਾਹੀਦੀ ਹੈ, ਬੀ ਰੇਹ ਚਾਹੀਦੀ ਹੈ, ਡੀਜ਼ਲ ਚਾਹੀਦਾ, ਉਹ ਲੈ ਕੇ ਆਵਾਂਗੇ। ਹੁਣ ਮੰਨ ਲਓ ਜਿਵੇਂ ਖਾਣ ਵਾਲੀ ਚੀਜ਼ ਹੈ, ਉਹ ਤਾਂ ਇੱਥੇ ਬਹੁਤ ਖਰਾਬ ਹੋਈ ਜਾਂਦੀ ਹੈ, ਬਹੁਤ ਜ਼ਿਆਦਾ ਖਰਾਬ ਹੋਈ ਜਾਂਦੀ ਹੈ, ਉਹ ਨਾ ਤੁਸੀਂ ਲੈ ਕੇ ਆਓ। ਵੱਧ ਤੋਂ ਵੱਧ ਜਿਵੇਂ ਅਚਾਰ ਹੈ, ਉਹ ਲਿਆਓ ਡੰਗਰਾਂ ਵਾਸਤੇ।
ਸਰਪੰਚ ਸਾਹਿਬ, ਤੁਸੀਂ ਵੀ ਟੀਮ ਦੇ ਨਾਲ ਨਾਲ ਜਾ ਕੇ ਸਹਿਯੋਗ ਕਰ ਰਹੇ ਹੋ?
ਹਾਂਜੀ, ਮੈਂ ਗਿਆ ਸੀ ਨਾਲ ਤੇ ਬਹੁਤ ਬਹੁਤ ਧੰਨਵਾਦ ਭਰਾਵਾਂ ਦਾ ਜਿਨ੍ਹਾਂ ਸਾਥ ਦਿੱਤਾ ਹੈ। ਬਹੁਤ ਬਹੁਤ ਮਿਹਰਬਾਨੀ ਇਹਨਾਂ ਦੀ ਵੀਰਾਂ ਦੀ।
ਨੁਕਸਾਨ ਇੱਥੇ ਬਹੁਤ ਹੋ ਗਿਆ ਬਾਈ ਹਨਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਮਾਲ ਡੰਗਰ ਦਾ ਔਰ ਸਾਰੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਇੱਥੇ ਕਿੰਨੀ ਕੁ ਜ਼ਮੀਨ ਸੀ ਜਿਹੜੀ ਇਹ ਤੁਹਾਡੇ ਪਿੰਡ?
ਜਿਹੜੀ ਮੇਰੇ ਬੰਡਾਲੇ ਦੀ ਜ਼ਮੀਨ ਸੀ 3000 ਕਿੱਲਾ ਹੈਗੀ ਹੈ ਜੀ। ਹਾਂਜੀ, ਸਾਰੀ ਖਤਮ ਜੀ ਬਿਲਕੁਲ।
ਸਾਰੀ ਖਤਮ ਹੈ ਬਾਈ? ਇਧਰੋਂ ਦੇਖਦੇ ਹਾਂ ਤੇ ਇੱਕ ਪੋਲਟਰੀ ਫਾਰਮ ਬਹੁਤ ਵੱਡਾ ਨਜ਼ਰ ਆਉਂਦਾ ਸਾਹਮਣੇ ਹਨਾ, ਉਹ ਵੀ
ਹਾਂਜੀ ਹਾਂਜੀ, ਉਹ ਬਾਕੀ ਕੱਢ ਲਏ ਸੀ ਪਹਿਲਾਂ ਉਹਨਾਂ ਨਾ, ਜੋ ਵੀ ਜਾਨਵਰ ਉੱਥੇ ਗਏ ਸੀ ਉਹਨਾਂ ਦੇ ਪਹਿਲਾਂ ਕੱਢ ਲਏ ਸੀ ਉਹਨਾਂ।
ਬਈ ਕਿਸ ਤਰੀਕੇ ਦੀ ਜਿਹੜੀ ਸੇਵਾ ਲੈ ਕੇ ਆਉਣ, ਜਿਵੇਂ ਜਿਹੜੇ ਤੁਸੀਂ ਇੱਥੋਂ ਦੇ ਲੋਕਲ ਹੋ ਨਾ?
ਸੇਵਾ ਇਸ ਟਾਈਮ ਤੇ ਆਪਾਂ ਨੂੰ ਜ਼ਰੂਰੀ ਜਿਹੜੀ ਆ, ਆਪਾਂ ਨੂੰ ਮੱਝਾਂ ਦਾ ਦਾਣਾ ਔਰ ਆਪਾਂ ਨੂੰ ਪਾਣੀ ਦੀ ਜ਼ਰੂਰਤ ਆ ਜੀ। ਬਾਕੀ ਹੋਰ ਥੋੜਾ ਜਿਹਾ ਘੱਟ ਹੀ ਕਹਿਣ, ਬਾਅਦ ਚ ਰੁਕ ਕੇ ਜਦੋਂ ਪਾਣੀ ਲਹਿ ਜਾਵੇ ਉਦੋਂ ਬਾਅਦ ਚ ਆਪਾਂ ਨੂੰ ਤੂੜੀ ਦੀ ਜ਼ਰੂਰਤ ਆ, ਬਾਕੀ ਹੋਰ ਚੀਜ਼ਾਂ ਦੀ ਜਿਹੜੀ ਉਹ ਦੱਸ ਦਾਂਗੇ ਤੁਹਾਨੂੰ ਸਾਰਿਆਂ ਨੂੰ।
ਹਾਂਜੀ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਗਏ ਹਾਂ ਜੀ ਅੰਦਰ। ਬਹੁਤ ਮਾੜਾ ਹਾਲ ਹੈ, ਮਤਲਬ ਲੋਕ ਜਿਹੜੇ ਆ ਵੀ ਬਹੁਤ ਜ਼ਿਆਦਾ ਦਲੇਰੀ ਵਾਲੇ ਆ, ਜਿਹੜੇ ਹਜੇ ਵੀ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਬਹੁਤ ਚੰਗੇ ਲੋਕ ਆ ਜਿਹੜੇ ਮਤਲਬ ਕਿ ਬਗੈਰ ਚੀਜ਼, ਮਤਲਬ ਜਿਹੜੀ ਲੋੜੀ ਦੀ ਚੀਜ਼ ਉਹ ਹੀ ਲੈਂਦੇ ਆ। ਬਾਹਰ ਜਿਹੜੇ ਮੰਨ ਲਓ ਹੋਰ ਜਿਹੜੇ ਸੁੱਕੇ ਇਲਾਕਿਆਂ 'ਚ ਬੈਠੇ ਆ, ਉਹ ਮਤਲਬ ਲੈ ਰਹਿੰਦੇ ਆ, ਕਹਿੰਦੇ ਆ ਵੀ ਸਾਨੂੰ ਦਿਓ, ਪਰ ਜਿਹੜੇ ਅੰਦਰ ਲੋਕ ਫਸੇ ਹੋਏ ਆ, ਮੰਨ ਲਓ ਬੈਠੇ ਆ ਘਰਾਂ 'ਚ, ਉਹ ਬਿਲਕੁਲ ਜੈਨੂਅਨ ਚੀਜ਼ ਜਿਹੜੀ ਉਹਨਾਂ ਨੂੰ ਰਿਕੁਆਇਰਮੈਂਟ ਆ ਉਹੀ ਲੈਂਦੇ ਆ ਜੀ। ਤੇ ਜਿਹੜੇ ਅਸੀਂ ਮੰਨ ਲਓ ਮੈਡੀਕਲ ਸਹੂਲਤ ਲੈ ਕੇ ਆਏ ਆ ਜੀ, ਜੇ ਉਹ ਮੱਝਾਂ ਦਾ ਜਿਹੜੇ ਮੰਨ ਲਓ ਪਾਣੀ 'ਚ ਖੜੇ ਆ ਜੀ, ਉਹਨਾਂ ਦੇ ਪੈਰ ਖਰਾਬ ਹੋਈ ਜਾਂਦੇ, ਉਹਨਾਂ ਵਾਸਤੇ ਦਵਾਈਆਂ, ਤੇ ਜਿਹੜੇ ਮੰਨ ਲਓ ਬੱਚਿਆਂ ਦੇ ਪੈਰ ਮੰਨ ਲਓ ਲੇਡੀਜ਼ ਸਹੂਲਤਾਂ ਜਿਹੜੀਆਂ ਹੈਗੀਆਂ ਜੀ, ਤੇ ਬਾਕੀ ਬੱਚਿਆਂ ਵਾਸਤੇ ਜਿਹੜੇ ਹੈਗੇ ਆ ਡਾਇਪਰ ਵਗੈਰਾ ਔਰ ਸਾਰਾ ਇਹ ਸਮਾਨ ਅੰਦਰ ਪਹੁੰਚਾ ਕੇ ਆਏ ਆ ਜੀ। ਵੈਸੇ ਪਸ਼ੂਆਂ ਵਾਸਤੇ ਚੋਕਰ ਦੀ ਬਹੁਤ ਜ਼ਰੂਰਤ ਹੈ ਜੀ, ਜਿਹੜੀ ਹੁਣ ਇਸ ਟਾਈਮ ਡਿਮਾਂਡ ਕਰੀ ਜਾਂਦੇ ਆ ਜੀ ਉਹ।
ਇੱਕ ਨਾ ਦਿੱਕਤ ਆਉਂਦੀ ਸੀ ਜਿਹੜੀ ਵੀ ਇਧਰੋਂ ਬੋਟ ਵਗੈਰਾ ਨਹੀਂ ਮਿਲਦੀ ਸੀ, ਉਧਰ ਪਹੁੰਚਦਾ ਨਹੀਂ ਸੀ ਜ਼ਿਆਦਾ, ਇਹ ਦਿੱਕਤ ਆ ਰਹੀ ਸੀਗੀ ਬਈ।
ਜੀ। ਨਹੀਂ, ਹੁਣ ਬੋਟ ਵਗੈਰਾ ਇੱਥੇ ਆ ਗਈਆਂ ਜੀ। ਆ ਮੰਨ ਲਓ ਬਾਬੇ ਕੇ ਹਸਪੀਟਲ ਵਾਲੇ ਜਿਹੜੇ ਇਹਨਾਂ ਨੇ ਲਾਈਆਂ, ਹੋਰ ਜਿਹੜੀਆਂ ਸੰਸਥਾਵਾਂ ਲੱਗੀਆਂ ਹੋਈਆਂ ਜੀ ਇਸ ਤੇ ਸੇਵਾ ਕਰਨ। ਬਾਕੀ ਆ ਪ੍ਰਸ਼ਾਸਨ ਦੀਆਂ ਵੀ ਬੋਟਸ ਆਈਆਂ ਹੋਈਆਂ ਜੀ ਜਿਹੜੀਆਂ ਆਪਣੀਆਂ ਹੈਗੀਆਂ।
ਤੇ ਕਰੀ ਜਾਂਦੇ ਆ ਜੀ ਸਾਰਾ, ਮੰਨ ਲਓ ਅੰਦਰ ਤੀਕ ਪਹੁੰਚਾ ਰਹੇ ਆ ਜੀ, ਰਾਸ਼ਨ ਜਾਈ ਜਾਂਦਾ ਜੀ।
ਮੈਡਮ ਨੇ ਕਿਹਾ ਤਾਂ ਵੀ ਅਸੀਂ ਨਵੀਂ ਬੋਟ ਦੇ ਰਹੇ ਆ ਸਰਪੰਚ ਸਾਹਿਬ ਨੂੰ, ਵੀ ਅਸੀਂ ਮੰਨ ਲਓ 30-40 ਹਜ਼ਾਰ ਦੀ ਬੋਟ ਇਹਨਾਂ ਨਾਲ ਗੱਲ ਹੋ ਗਈ ਵੀ ਅਸੀਂ ਨਵੀਂ ਦੇ ਰਹੇ ਆ। ਉਹ ਬੋਟ ਦਾ ਇਹਨਾਂ ਨੇ ਮੰਨ ਲਓ ਵੱਧ ਤੋਂ ਵੱਧ ਉਹਦੇ ਤੇ ਜਿਵੇਂ ਚੋਖਰ ਜਾ ਸਕਦੀ ਹੈ ਵੀ ਹੈਵੀ ਬਣਨੀ ਆ ਉਹ ਬੋਟ, ਆਪ ਇਹ ਸਰਪੰਚ ਸਾਹਿਬ ਲੈ ਕੇ ਜਾਣਗੇ। ਬਾਕੀ ਫੌਜੀ ਸਾਹਿਬ ਨੇ ਆਏ, ਇਹ ਸਾਡੇ ਰਿਟਾਇਰਮੈਂਟ ਫੌਜੀ ਸਾਹਿਬ ਨੇ, ਤੇ ਇਹ ਦੱਸ ਦਿਓ ਬਾਈ ਜੀ ਕੋਈ ਤੁਹਾਡਾ।
ਫੌਜੀ ਸਾਹਿਬ ਨਾਲ ਨਾਲ ਟੀਮ ਦੇ ਕਰ ਰਹੇ ਸਹਿਯੋਗ?
ਹਾਂਜੀ ਵੀਰ ਜੀ, ਅਸੀਂ ਨਾਲ ਨਾਲ ਟੀਮ ਦੇ ਪੂਰਾ ਸਹਿਯੋਗ ਦੇ ਰਹੇ ਹਾਂ। ਬਾਕੀ ਅੰਦਰ ਦੇ ਹਾਲਾਤ ਤੁਸੀਂ ਦੇਖ ਹੀ ਰਹੇ ਹੋ, ਬੁਰਾ ਹਾਲ ਹੋਇਆ ਪਿਆ ਲੋਕਾਂ ਦੀਆਂ। ਕਰੋੜਾਂ ਦੀਆਂ ਕੋਠੀਆਂ ਦੇ ਵਿੱਚ ਕਿੰਨਾ ਕਿੰਨਾ ਪਾਣੀ ਵੜਿਆ ਹੋਇਆ, ਉਹਨਾਂ ਦਾ ਸਾਰਾ ਸਮਾਨ ਬਿਲਕੁਲ ਖਰਾਬ ਹੋ ਚੁੱਕਿਆ ਜੀ। ਅੰਦਰ ਘਰਾਂ 'ਚ ਬੈੱਡ, ਸੋਫੇ, ਸਾਰਾ ਕੁਝ ਸੱਤਿਆਨਾਸ਼ ਹੋ ਗਿਆ ਪੂਰੇ ਸਮਾਨ ਦਾ। ਕਈ ਘਰਾਂ ਦੀਆਂ ਕੰਧਾਂ 'ਚ ਪਾੜ ਵੀ ਪੈ ਚੁੱਕੇ ਆ ਜੀ। ਤੇ ਇਹਦੇ ਨਾਲ ਮੈਂ ਤਾਂ ਇਹੀ ਕਹੂੰਗਾ ਵੀ ਜਦੋਂ ਪਾਣੀ ਲੱਥਦਾ ਇਹਨਾਂ ਤੋਂ ਉਦੋਂ ਵੱਧ ਤੋਂ ਵੱਧ ਸਹਿਯੋਗ ਕੀਤਾ ਜਾਵੇ, ਲੋਕ ਉਦੋਂ ਵੱਧ ਤੋਂ ਵੱਧ ਆਉਣ। ਜਿੰਨੇ ਵੀ ਹੁਣ ਮੰਨ ਕੇ ਚੱਲੋ ਸੰਸਥਾਵਾਂ ਕੰਮ ਕਰ ਰਹੀਆਂ, ਉਦੋਂ ਵੀ ਐਂ ਮੋਢਾ ਜੋੜ ਕੇ ਇਹਨਾਂ ਨਾਲ ਸਾਥ ਦੇਣ, ਤਾਂ ਜੋ ਵਿਚਾਰਿਆਂ ਦੀ ਫਸਲ ਦੁਬਾਰਾ ਖੜੀ ਹੋ ਸਕੇ। ਤੇ ਹਾਂਜੀ, ਉਸ ਟਾਈਮ ਤੇ ਜ਼ਿਆਦਾ ਜ਼ਰੂਰਤ ਹੈ ਜੀ।
ਉਦੋਂ ਜ਼ਿਆਦਾ ਜ਼ਰੂਰਤ ਆ ਬਈ
ਹੁਣ ਤਾਂ ਸਾਰੇ ਹੀ ਆ ਜਾਂਦੇ ਆ, ਇਸ ਟਾਈਮ ਤੇ ਤਾਂ ਮਤਲਬ ਬਹੁਤ ਕਲਾਕਾਰ, ਫਿਲਮੀ ਕਲਾਕਾਰ ਸਾਰੇ ਤੁਰੇ ਫਿਰਦੇ ਆ, ਪਰ ਲਾਸਟ ਤੇ ਮਤਲਬ ਉਦੋਂ ਕੋਈ ਟਾਵਾਂ ਹੀ ਆਉਂਦਾ। ਉਦੋਂ ਬਾਅਦ ਬੰਨ ਵੀ ਬੰਨਣੇ ਆ, ਉਹਦੇ ਵਾਸਤੇ ਵੀ ਆਪਾਂ ਨੂੰ ਮਿੱਟੀ ਚਾਹੀਦੀ ਆ, ਡੀਜ਼ਲ ਚਾਹੀਦਾ। ਇਹਨਾਂ ਦੇ ਸਹਿਯੋਗ ਦੇ ਨਾਲ ਗਵਰਨਮੈਂਟ ਨੇ ਤਾਂ ਜਿਹੜਾ ਕੁਝ ਕਰਨਾ ਸੀ ਉਹ ਤਾਂ ਕਰਤਾ ਜੀ। ਗਵਰਨਮੈਂਟ ਤਾਂ ਮੰਨ ਕੇ ਚੱਲੋ ਵੀ ਉਹ ਤਾਂ ਅੱਜ ਮੁੱਖ ਮੰਤਰੀ ਸਾਹਿਬ ਤਾਂ ਹਸਪਤਾਲ 'ਚ ਹੀ ਭਰਤੀ ਹੋ ਗਏ, ਸੁਣੇ ਹੋਣਾ ਤੁਸੀਂ ਸਵੇਰੇ, ਉਹ ਸਖਤ ਬਿਮਾਰ ਹੋ ਗਏ ਆ।
ਸੁਣਿਆ ਸੁਣਿਆ।
ਤੇ ਬਾਕੀ ਬੰਨ ਤਾਂ ਫਿਰ ਆਪ ਨੂੰ ਆਪਣ ਪੰਜਾਬ ਤਾਂ ਆਪਦਾ ਕੰਮ ਆਪ ਹੀ ਕਰਦਾ ਜੀ, ਆਪ ਨੂੰ ਹੀ ਕਰਨੇ ਪੈਣੇ ਆ, ਦੁਬਾਰਾ ਬੰਨ ਪੂਰਨੇ ਪੈਣੇ ਹੈ।
ਕੀ ਪਤਾ ਸੱਚੀ ਬਿਮਾਰ ਹੋ ਗਿਆ ਹੋਣਾ ਬਾਈ।
ਸੱਚੀ ਹੁਣ ਉਹ ਛੱਡੋ ਖੜਾ ਹੀ, ਚਲੋ ਨਹੀਂ ਬੋਲਣਾ ਚਾਹੀਦਾ, ਚਲੋ।
ਬਾਈ ਬਹੁਤ ਬਹੁਤ ਮਾੜੇ ਹਾਲਾਤ ਆ ਯਾਰ, ਚਾਰ ਚੁਫੇਰੇ ਪਾਣੀ ਪਾਣੀ ਹੈ, ਡਰ ਪਿਆ ਆਉਂਦਾ ਇੱਥੇ, ਪਰ ਇਹਨਾਂ ਦੇ ਹੌਸਲੇ ਬੜੇ ਬੁਲੰਦ ਨੇ ਤੇ ਚੜ੍ਹਦੀ ਕਲਾ ਵਾਲੇ ਲੋਕ ਨੇ ਸਾਰੇ ਪੰਜਾਬੀ ਦੇ।
ਸਰ। ਹਾਂ। ਨਾਲ ਜੱਜ ਸਾਹਿਬ ਵੀ ਹੈ ਨਾ ਤੁਹਾਡੀ ਟੀਮ ਦੇ ਨਾਲ ਕੰਮ ਕਰ ਰਹੇ, ਸਰਪੰਚ ਵੀ ਨੇ।
ਜੱਜ ਸਾਹਿਬ ਬਹੁਤ ਹੈਲਪ ਕਰ ਰਹੇ ਸੁਬਾਹ ਦੀ, ਸਰਪੰਚ ਸਾਹਿਬ ਨੇ ਬਹੁਤ ਮਦਦ ਕੀਤੀ, ਬਾਬਾ ਕਾ ਫਾਊਂਡੇਸ਼ਨ NGO ਨੇ ਬੜੀ ਮਦਦ ਕੀਤੀ ਸੁਬਾਹ ਦੇ, ਤੇ ਸਾਰਾ ਰਾਸ਼ਨ ਜਿਹੜਾ ਲੋਕਾਂ ਦੇ ਘਰਾਂ ਤੱਕ ਪਹੁੰਚਾਇਆ ਜੀ।
ਤਾਂ।